ਸ਼ਾਮ ਦੇ ਹੋ ਗਏ 5।
ਗੁੱਡ ਈਵਨਿੰਗ ਫਰੈਂਡਸ, 6:15 ਹੋ ਗਏ ਔਰ ਮੇਰਾ ਗਲ ਬੈਠਿਆ ਵਾ, ਪਹਿਲੇ ਵਲੌਗ ਮਾ ਦੇਖਿਆ। ਤੇ ਹੁਣ ਆਪਾਂ ਜਾ ਰਹੇ ਹਾਂ ਜੀ, ਬਰਥਡੇ ਪਾਰਟੀ ਹੈ ਤੇ ਆਪਾਂ ਦੇਖਦੇ ਹਾਂ ਹਨਾ, ਬਰਥਡੇ ਪਾਰਟੀ ਕੇ ਵੀ ਚੱਲਦੇ ਹਾਂ। ਹਾਂ, ਰੂਪੈਂਜਲ ਵੀ ਰੈਡੀ ਹੈ, ਜੋਤ ਵੀ। ਔਰ ਅਸੀਂ ਜਾਣਾ ਡੇਰਾਬੱਸੀ। ਡੇਰਾਬੱਸੀ ਦੇ ਕੋਲ ਪਿੰਡ ਹੈ, ਪਤਾ ਨਹੀਂ ਸ਼ਹਿਰ ਹੈ, ਪਤਾ ਨਹੀਂ ਪਿੰਡ ਹੈ, ਪਹਿਲੀ ਵਾਰ ਜਾ ਰਹੇ ਹਾਂ। ਤੇ ਨਾ ਮਤਲਬ ਭਵਜੋਤ ਕੇ ਪਾਪਾ ਕੇ ਕੁਝ ਖਾਸ ਹੈ ਬਹੁਤ ਜ਼ਿਆਦਾ, ਉਹਨਾਂ ਕੀ ਬੇਟੀ ਦਾ ਬਰਥਡੇ ਹੈ, ਉੱਥੇ ਜਾ ਰਹੇ ਹਾਂ ਆਪਾਂ ਹਨਾ। ਤੇ ਚਲੋ ਜੀ, ਤੁਹਾਨੂੰ ਬਰਥਡੇ ਦਿਖਾ ਕੇ ਲਿਆਉਂਦੇ ਹਾਂ ਆਪਾਂ। ਮੇਰੀ ਆਵਾਜ਼ਾਂ ਫਟ ਰਹੀਆਂ, ਤੁਸੀਂ ਦੱਸੋ।
ਚਲ ਕੋਈ ਨਹੀਂ, ਚਲੇ
ਜੋ ਤੁਸੀਂ ਬਰਥਡੇ ਮਾ ਜਾ ਰਹੇ।
आज जी हम बर्थडे में जा रहे हैं डेराबस्सी।
हमारा तो वहाँ बर्थडे पार्टी करांगे।
ਹਾਂ।
उधर का सोहना व्यू देखो जी, कितना सोहना व्यू है, देख सको आप।
ਢਲਦੀ ਸ਼ਾਮ।
पहाड़ा वाला लग रहा है जी व्यू, पर पहाड़ नहीं है इधर जी। वो मेरी मम्मी कहना चाहती है, उन्होंने कह दिया।
ਹਾਂ। ਲੋ ਜੀ, ਡੇਰਾਬੱਸੀ ਪਹੁੰਚ ਗਏ ਆਪਾਂ।
उसमें तो लेकर गया था जो तो थोड़े जोगा।
क्या चीज़?
पीछे चला गया।
ਉਹ ਪੀਜ਼ੇ ਵਾਲਾ?
ਜੂਨ ਵਾਲਾ।
ਜੂਨ ਨਹੀਂ, ਦੂਆ ਇੱਕ ਹੋਰ।
ਲੋ ਜੀ, ਡੇਰਾਬੱਸੀ ਪਹੁੰਚ ਗਏ। ਡੇਰਾਬੱਸੀ ਤੇ ਥੋੜਾ ਜਿਹਾ ਅੱਗੇ ਜਾਣਾ ਆਪਾਂ ਨੇ। ਰੂਪੈਂਜਲ ਤਾਂ ਸੋ ਗਈ, ਦੇਖੀ ਲੁਟਕ ਗਈ ਉਹ।
ਮੇਰੀ ਗਰਦਨ ਆਕੜ।
ਚੱਲ ਥੋੜੀ ਜਿਹੀ ਨੀਂਦ ਨਿਕਲ ਗਈ ਉਸਕੀ ਰੂਪ ਕੀ, 15 ਕੁ ਮਿੰਟ ਕੀ, ਹਨਾ। ਇੱਧਰ ਆ ਗਿਆ ਥਾਣਾ।
ਗਿਫਟ ਲੈਣਾ, क्या करना?
ਦੇਖ ਲਓ ਤੁਸੀਂ, ਮੈਂ ਕਹਿ ਰਹੀ ਸ਼ਗਨ ਹੀ ਦੇ ਦੋ।
ਗਿਫਟ ਸਸਤਾ ਮਿਲ ਜਾਣਾ।
ਗਿਫਟ ਸਸਤਾ ਵੀ।
ਲੋ ਜੀ, ਜਿੱਥੇ ਪ੍ਰੋਗਰਾਮ ਹੈ ਆਪਾਂ ਪਹੁੰਚ ਗਏ ਉੱਥੇ। ਪਹੁੰਚ ਗਏ ਹਾਂ ਜੀ ਪ੍ਰੋਗਰਾਮ 'ਚ।
ਆਇਆ ਪਾਪਾ, ਬੈਠ ਜਾ, ਉਤਰ।
हाँ, उतर जाओ।
ਜੀ, ਅਸੀਂ ਉਤਰ ਗਏ ਹਾਂ ਹੇਠਾਂ ਤੇ ਭਵਜੋਤ ਕੇ ਪਾਪਾ ਲਾਣ ਗਏ ਆ ਗੱਡੀ। ਇੱਧਰ ਬਾਬੇ ਕੀ ਸਮਾਧ ਹੈ, ਕੋਈ ਨਾਥ ਬਾਬਾ ਲੱਗ ਰਿਹਾ ਕੋਈ, ਜੈ ਨਾਥ ਬਾਬੇ। ਤੇ ਇੱਧਰ ਪ੍ਰੋਗਰਾਮ ਹੈ ਜਿੱਥੇ, ਔਰ ਇਹ ਹੈ ਜੀ, ਮਤਲਬ ਜਿਨ੍ਹਾਂ ਦੇ ਬਰਥਡੇ ਤੇ ਆਪਾਂ ਨੇ ਆਣਾ ਹੈ ਨਾ, ਉਰੇ ਪ੍ਰੋਗਰਾਮ ਹੈ। ਤੇ ਭਵਜੋਤ ਦੇ ਪਾਪਾ ਦੇ ਕੋਈ ਖਾਸ ਹੈ, ਕੋਰਟ ਦੇ ਵਿੱਚ ਹੀ ਆਂਦੇ ਆ, ਲੇਕਿਨ ਉਹਨਾਂ ਨੇ ਇਨਵਾਈਟ ਕਰਿਆ ਸਾਰਿਆਂ ਨੂੰ। ਤੇ ਚਲੋ ਜੀ, ਭਵਜੋਤ ਦੇ ਪਾਪਾ ਗੱਡੀ ਲਾ ਰਹੇ ਆ ਪਾਰਕ, ਪਾਰਕਿੰਗ ਕਰਦੀ ਉੱਥੇ। ਤੇ ਹੁਣ ਆਉਂਗੇ ਉੱਤਰ ਕੇ ਪਾਪਾ। ਠੰਡ ਲੱਗ ਰਹੀ ਹੈ, ਹੁਣ ਆਪਾਂ ਅੰਦਰ ਜਾਵਾਂਗੇ, ਠੀਕ ਹੈ? ਪਾਪਾ ਆ ਰਹੇ ਆ ਸਾਹਮਣੇ।
ਲੋ ਜੀ, ਇੱਧਰ ਪਹੁੰਚ ਚੁੱਕੇ ਹਾਂ ਆਪਾਂ ਬਰਥਡੇ ਤੇ, ਔਰ ਬਰਥਡੇ ਤੇ ਹਾਲੇ ਪ੍ਰੋਗਰਾਮ ਸ਼ੁਰੂ ਹੋਣ ਲੱਗਿਆ ਹੈ। ਬਸ ਚਾਹ ਤੇ ਸਨੈਕਸ ਚੱਲ ਰਹੇ ਹੈ ਤੇ ਫਰੈਂਚ ਫਰਾਈਜ਼ ਵਗੈਰਾ ਹੋ ਗਏ ਹਨਾ। ਇਹ ਚਾਹ ਦੇ ਨਾਲ ਹੁਣ ਆਪਾਂ ਨੇ ਮਿਲ ਜਾਣੇ ਹੈ। ਤੇ ਇੱਧਰ ਤਿਆਰੀ ਹੋਈ ਹੈ ਜੀ ਬਰਥਡੇ ਦੀ, ਕਿਉਂਕਿ ਇੱਧਰ ਗੁੜੀਆ ਦਾ ਬਰਥਡੇ ਕੱਟਣਾ ਹੈ, ਜਿਹੜੀ ਗੁੜੀਆ ਦਾ ਬਰਥਡੇ ਹੈ, ਕਿਉਂਕਿ ਭਵਜੋਤ ਦੇ ਪਾਪਾ ਦੇ ਕੋਈ ਖਾਸ ਹੈ, ਮਤਲਬ ਬਹੁਤ ਜ਼ਿਆਦਾ ਖਾਸ ਹੈ ਇਹਨਾਂ ਦੇ ਆਪਣੇ, ਜਿਨ੍ਹਾਂ ਦੀ ਬੇਟੀ ਦਾ ਬਰਥਡੇ ਹੈ। ਉਹ ਪੁਲਿਸ 'ਚ ਹੈ ਜੀ ਲੱਗੇ ਹੋਏ, ਤੇ ਲੇਡੀ ਸਟਾਫ 'ਚ ਲੱਗੇ ਹੋਏ ਆ ਪੁਲਿਸ 'ਚ, ਤੇ ਉਹਨਾਂ ਦੀ ਬੇਟੀ ਦਾ ਬਰਥਡੇ ਹੈ। ਔਰ ਹੈਪੀ ਬਰਥਡੇ ਬੋਲੋ ਜੀ ਸਾਰੇ ਜਣੇ। ਔਰ ਇੱਧਰ ਪ੍ਰੋਗਰਾਮ ਸ਼ੁਰੂ ਹੋ ਰਿਹਾ ਜੀ, ਹੁਣ ਰੋਟੀ ਪਾਣੀ ਦਾ ਹੋਊਗਾ। ਤੇ ਫਿਲਹਾਲ ਅਸੀਂ ਚਾਹ ਪੀ ਲਈ ਹੈ, ਸਨੈਕਸ ਖਾ ਲਏ। ਤੇ ਇੱਧਰ ਬੱਚਿਆਂ ਨੂੰ ਦੇਖੋ, ਬੱਚੇ ਨਾ ਬਹੁਤ ਜ਼ਿਆਦਾ ਸਨੈਕਸ ਖਾ ਰਹੇ ਤੇ ਵਿਚਾਰੇ ਭਾਈ ਨੂੰ ਤੰਗ ਕਰਕੇ ਰੱਖ ਤਿਆ, ਤੇ ਬਹੁਤ ਜ਼ਿਆਦਾ ਭੁੱਖ ਲੱਗੀ ਪਈ ਤੀ ਇਹਨਾਂ ਨੂੰ। ਤੇ ਇਹ ਵੀ ਬੱਚੇ ਵੀ ਬੈਠੇ ਖਾ ਰਹੇ ਹੈ। ਇਹ ਗੁਆਂਢੀਆਂ ਦੇ ਬੱਚੇ ਆ ਜੀ ਇਹਨਾਂ ਦੇ, ਜਿਨ੍ਹਾਂ ਦੇ ਬਰਥਡੇ ਹੈ। ਤੇ ਅਸੀਂ ਵੀ ਆਪਣੇ ਸਨੈਕਸ ਵਗੈਰਾ ਖਾ ਲਈਏ ਹਨਾ, ਭੁੱਖ ਲੱਗੀ ਹੈ ਸਾਨੂੰ ਵੀ। ਤੇ ਬਰਥਡੇ ਅੱਜ ਗੁੜੀਆ ਦਾ, ਸਾਰੇ ਜਣੇ ਹੈਪੀ ਬਰਥਡੇ ਬੋਲੋ। ਤੇ ਪੁਲਿਸ 'ਚ ਲੱਗੇ ਹੋਏ ਆ ਜੀ ਉਹ, ਲੇਡੀ ਸਟਾਫ 'ਚ, ਜਿਨ੍ਹਾਂ ਦੀ ਬੇਟੀ ਦਾ ਬਰਥਡੇ ਆ, ਉਹ ਲੱਗੇ ਹੋਏ ਆ ਡੇਰਾਬੱਸੀ। ਤੇ ਜਿਹੜਾ ਥਾਣਾ ਮੈਂ ਰਸਤੇ 'ਚ ਦਿਖਾਇਆ ਨਾ ਤੁਹਾਨੂੰ ਵੀ ਇਹ ਥਾਣਾ ਹੈ, ਉਹ ਥਾਣੇ 'ਚ ਹੀ ਲੱਗੇ ਹੋਏ ਆ। ਤੇ ਭਵਜੋਤ ਦੇ ਪਾਪਾ ਦੇ ਖਾਸ ਹੈ ਜੀ ਬਹੁਤ ਜ਼ਿਆਦਾ। ਤੇ ਜਦੋਂ ਕੋਈ ਸੁਨੇਹਾ ਦਿੰਦਾ ਫਿਰ ਤਾਂ ਜਾਣਾ ਪੈਂਦਾ ਹੀ ਹੈ ਹਨਾ। ਤੇ ਸਾਨੂੰ ਇੰਨੇ ਪਿਆਰ ਤੇ ਬੁਲਾਇਆ ਤੇ ਸਾਡਾ ਜਾਣਾ ਤਾਂ ਬਣਦਾ ਹੀ ਤਾ। ਤੇ ਇੱਧਰ ਹੁਣ ਰੋਟੀ ਦਾ ਪ੍ਰੋਗਰਾਮ ਸ਼ੁਰੂ ਹੋ ਗਿਆ, ਲੇਕਿਨ ਅਸੀਂ ਸਨੈਕਸ ਖਾ ਲਏ। ਅਸੀਂ ਆਪਣੀ ਰੋਟੀ ਠਹਿਰ ਕੇ ਖਾਵਾਂਗੇ, ਫਿਲਹਾਲ ਪਹਿਲਾਂ ਇਹਨਾਂ ਨੂੰ ਖਾ ਲੈਣ ਦੇ। ਇੱਕਦਮ ਭੀੜ ਜੀ ਆਣੀ ਸ਼ੁਰੂ ਹੋ ਗਈ ਹੁਣ, ਦੇਖੋ ਪਹਿਲਾਂ। ਤੇ ਇਹਨਾਂ ਦੇ ਰੋਜ਼ੇ ਰੱਖੇ ਹੋਏ ਤੇ ਇਹ ਨਾ ਮਤਲਬ ਮੁਸਲਮਾਨ ਧਰਮ ਦੇ ਨਾਲ ਸੰਬੰਧਿਤ ਰੱਖਦੇ ਆ ਜਿਨ੍ਹਾਂ ਦੇ ਬਰਥਡੇ ਦਾ, ਤਾਂ ਇਹਨਾਂ ਨੇ ਰੋਜ਼ੇ ਵਗੈਰਾ ਰੱਖੇ ਹੋਏ ਹੋਣੇ। ਹੁਣ ਰਾਤ ਨੂੰ, ਸ਼ਾਮ ਨੂੰ ਰੋਜ਼ੇ ਖੁੱਲ੍ਹੇ ਹੋਣੇ ਤੇ ਇੱਕਦਮ ਰੋਟੀ ਖਾਈ ਇਹਨਾਂ ਨੇ ਆ ਕੇ, ਕਿਉਂਕਿ ਭੁੱਖ ਲੱਗੀ ਹੋਣੀ। ਤੇ ਫਿਲਹਾਲ ਅਸੀਂ ਬਾਅਦ ਚ ਖਾਵਾਂਗੇ, ਕਿਉਂਕਿ ਅਸੀਂ ਸਨੈਕਸ ਖਾ ਲਏ ਪਹਿਲਾਂ। ਤੇ ਰੋਟੀ ਦੇ ਵਿੱਚ ਵੀ ਬਹੁਤ ਜ਼ਿਆਦਾ ਵਧੀਆ ਆਈਟਮਾਂ ਤੀ ਬਣੀਆਂ ਹੋਈਆਂ, ਮਟਰ ਪਨੀਰ ਦੀ ਸਬਜ਼ੀ, ਦਾਲ ਤੇ ਬੂੰਦੀ, ਸੁੱਕੀ ਸਬਜ਼ੀ ਔਰ ਗੁਲਾਬ ਜਾਮਣ, ਸਲਾਦ ਤੇ ਰੋਟੀ ਔਰ ਸਨੈਕਸ ਵੀ ਥੇ। ਤੇ ਕੇਕ ਬਾਅਦ ਚ ਕੱਟਿਆ ਇਹਨਾਂ ਨੇ, ਹਨਾ। ਤੇ ਹੁਣ ਵਾਰੀ ਆ ਗਈ ਸਾਡੀ ਰੋਟੀ ਦੀ। ਤੇ ਮੈਂ ਆਪਣੇ ਦੋ ਫੁਲਕੇ ਲਿਆਈ ਤੀ, ਭਵਜੋਤ, ਰੂਪੈਂਜਰ ਅਸੀਂ। ਜਦੋਂ ਭੀੜ ਜੀ ਲੰਘ ਗਈ ਨਾ, ਤੇ ਰੋਟੀ ਮੈਂ ਬਾਅਦ ਚ ਲਿਆਈ ਹੈ। ਹੁਣ ਵਾਰੀ ਆ ਗਈ ਕੇਕ ਕੱਟਣ ਦੀ।
ਤੋ ਲੋ ਜੀ ਫਰੈਂਡਸ, ਹੁਣ ਚੱਲਦੇ ਆ ਆਪਾਂ ਘਰ ਨੂੰ ਵਾਪਸ, ਕਿਉਂਕਿ ਰੂਪੈਂਜਲ ਹੋ ਗਈ ਤੀ ਅੰਦਰ ਗੱਡੀ ਦੇ ਵਿੱਚ ਬੰਦ ਤੇ ਰੂਪ ਨੂੰ ਕਿਸੇ ਨੇ ਦੇਖਿਆ ਨਹੀਂ ਹੈਗਾ। ਅਸੀਂ ਬਾਹਰ ਉਤਰ ਗਏ, ਰੂਪ ਬੈਠ ਗਈ ਗੱਡੀ ਦੇ ਵਿੱਚ। ਤੇ ਹੁਣ ਜਾਣ ਲੱਗੇ ਆ ਜੀ ਘਰ ਨੂੰ ਵਾਪਸ ਤੇ ਮਿਲਦੇ ਆ ਜੀ ਨੈਕਸਟ ਵਲੌਗ ਦੇ ਵਿੱਚ। ਤਦ ਤੱਕ ਕੇ ਲਈ ਬਾਏ ਬਾਏ। ਤੇ ਚੱਲਦੇ ਆ ਜੀ ਆਪਾਂ ਘਰ ਨੂੰ ਵਾਪਸ, ਹਨਾ, ਕਿਉਂਕਿ ਬੱਚਿਆਂ ਕੇ ਪੇਪਰ ਹੈ ਸਵੇਰੀ, ਜੋਤ ਕਾ ਵੀ, ਰੂਪ ਕਾ ਵੀ, ਫਿਰ ਸੋਣਾ ਵੀ ਹੈ ਬੱਚਿਆਂ ਨੇ ਜਾ ਕੇ। ਔਰ ਪੇਪਰ ਕੀ ਤਿਆਰੀ ਤਾਂ ਚਲੋ ਹੈਗੀ ਹੈ, ਹਨਾ, ਪੋਇਮਾਂ ਕੀ, ਕੱਲ੍ਹ ਨੂੰ ਪੋਇਮ ਹੈ। ਤੇ ਰੂਪ ਬੰਦ ਹੋ ਗਈ थी बेचारी। आपको कैसा फील हुआ था बंद होके?
बहुत अच्छा लगा।
कैसा लगा था? बंद हो गई थी अंदर, है ना, बंद हो गई थी बेचारी। और फिर पापा ने देखी अचानक भी बंद हो गई।
ਮਿੰਟ ਰੋਇਆ ਰੂਪ ਤਾਂ?
ਇਹ ਥੋੜੀ ਦੇਰ ਰੋਈ ਹੋਣੀ, ਗੱਡੀ ਕੇ ਵਿੱਚ ਬੰਦ ਹੋ ਗਈ। ਅਸੀਂ ਹੇਠਾਂ ਉਤਰ ਗਏ ਸਾਰੇ ਜਣੇ, ਦੇਖੀ ਨਹੀਂ ਵੀ ਪਿੱਛੇ ਬੈਠੀ ਹੈ, ਬੰਦ ਹੋ ਗਈ ਵਿਚਾਰੀ। ਤੇ ਚਲੋ ਜੀ, ਬਾਏ, ਟੇਕ ਕੇਅਰ। ਗੱਡੀ ਕੱਢ ਰਹੇ ਹਾਂ ਅਸੀਂ, ਗੱਡੀਆਂ ਫਸੀ ਵੀ ਅੱਗੇ, ਤਾਂ ਕਰਕੇ ਟਾਈਮ ਲੱਗ ਰਿਹਾ ਹੈ। ਤੇ ਮਿਲਦੇ ਆ ਜੀ ਨੈਕਸਟ ਵਲੌਗ ਦੇ ਵਿੱਚ, ਤਦ ਤੱਕ ਕੇ ਲਈ ਬਾਏ ਬਾਏ ਜੀ, ਟੇਕ ਕੇਅਰ।
ਰੂਪ।